ਇਹ ਤਸਵੀਰਾਂ ਭਾਖੜਾ ਨਹਿਰ ਦੇ ਕਿਨਾਰੇ ਦੀਆਂ ਹਨ ਅਤੇ ਰੋਪੜ ਦੇ ਪਿੰਡ ਮਾਜਰੀ ਦੇ ਕੋਲੋਂ ਲੰਘਦੀ ਇਸ ਭਾਖੜਾ ਨਹਿਰ ਦੇ ਕਿਨਾਰੇ ਲੋਕ ਇਕੱਠੇ ਹੋਏ ਹੋਏ ਹਨ। ਮੌਕੇ ਦੇ ਉੱਪਰ ਪੁਲਿਸ ਵੀ ਪਹੁੰਚੀ ਹੋਈ ਹੈ ਅਤੇ ਲੋਕਾਂ ਦੇ ਕੋਲੋਂ ਪੁੱਛਗਿੱਛ ਕਰ ਰਹੀ ਹੈ। ਦਰਅਸਲ ਇਸ ਸਥਾਨ ਦੇ ਉੱਪਰ ਇੱਕ ਔਰਤ ਦੇ ਵੱਲੋਂ ਨਹਿਰ ਦੇ ਵਿੱਚ ਛਾਲ ਮਾਰੀ ਗਈ ਅਤੇ ਉਸ ਤੋਂ ਬਾਅਦ ਉਸ ਨੂੰ ਬਚਾਉਣ ਦੇ ਲਈ ਇੱਕ ਲੜਕੇ ਦੇ ਵੱਲੋਂ ਵੀ ਨਹਿਰ ਦੇ ਵਿੱਚ ਛਾਲ ਮਾਰ ਦਿੱਤੀ ਗਈ। ਨਹਿਰ ਦੇ ਵਿੱਚੋਂ ਔਰਤ ਦੀ ਮ੍ਰਿਤਕ ਦੇਹ ਨੂੰ ਤਾਂ ਬਾਹਰ ਕੱਢ ਲਿਆ ਗਿਆ ਹੈ, ਲੇਕਿਨ ਉਸ ਨੂੰ ਬਚਾਉਣ ਦੇ ਲਈ ਪਾਣੀ ਦੇ ਵਿੱਚ ਉਤਰੇ ਮੁੰਡੇ ਦੀ ਭਾਲ ਕੀਤੀ ਜਾ ਰਹੀ ਹੈ। ਲੜਕੀ ਦੀ ਪਹਿਚਾਣ ਜਸਵਿੰਦਰ ਕੌਰ ਪਿੰਕੀ ਵਜੋਂ ਹੋਈ ਹੈ, ਜੋ ਰੁੜਕੇ ਪਿੰਡ ਵਿਆਹੀ ਹੋਈ ਸੀ।
ਕੱਢ ਕੇ ਰੱਖੀ ਹੋਈ ਸੀ। ਕੁੜੀ ਦਾ ਨਾਂ ਜਸਵਿੰਦਰ ਕੌਰ ਪਿੰਕੀ ਸੀ, ਘਾਲੇ ਦਾ ਨਾਂ ਸੁਰਜੀਤ, ਵਾਸੀ ਰੁੜਕਾ ਨੇੜੇ ਮੋਹਾਲੀ ਦੀ ਸੀ। ਹੁਣ ਬਾਕੀ ਦੇਖਦੇ ਬਾਅਦ ਤੇ ਕੀ ਗੱਲਬਾਤ ਹੋਈ ਹੈ ਜੀ, ਘਰ ਦੇ ਵਾਰਸਾਂ ਨੂੰ ਬੁਲਾ ਕੇ। ਤੇ ਇੱਕ ਇਹਨੂੰ ਬਚਾਉਣ ਲੱਗਿਆ ਕੋਈ ਮੁੰਡਾ ਹੋਰ ਸੀ, ਕੁਲਵਿੰਦਰ ਸਿੰਘ ਨਛੱਤਰ ਸਿੰਘ ਰਾਮਪੁਰ ਮਾਜਰੀ ਦਾ, ਉਹ ਕਹਿੰਦੇ ਨਹਿਰ ਦੇ ਵਿੱਚ ਰੁੜ ਗਿਆ ਇਹਨਾਂ ਦੇ ਦੱਸਣ ਮੁਤਾਬਕ। ਉਹਦਾ ਵੀ ਦੇਖਦੇ ਬਾਅਦ ਤੇ ਕੀ ਬਣਦਾ ਜੀ,
ਉਹਦੀ ਹਜੇ ਭਾਲ ਕਰ ਰਹੇ?
ਉਹਦੀ ਵੀ ਭਾਲ ਕਰ ਰਹੇ ਜੀ।
ਇਹ ਹਾ- ਹਾਦਸਾ ਹੋਇਆ, ਕਾਰਨ ਕੁਝ ਪਤਾ ਲੱਗਿਆ?
ਹਜੇ ਕੋਈ ਗੱਲਬਾਤ ਨਹੀਂ ਪਤਾ ਲੱਗਿਆ ਜੀ, ਕਿਸ ਤਰ੍ਹਾਂ ਹੋਈ ਗੱਲਬਾਤ, ਕਿਸ ਤਰ੍ਹਾਂ ਨਹੀਂ।
ਸਰ, ਸਾਨੂੰ ਤਾਂ ਫੋਨ ਆਇਆ ਤਾਂ ਪੁਲ ਪਰ ਬੈਠੇ ਰੰਗੀਲਪੁਰ ਪੁਲ ਪਰ, ਤੇ ਸਾਨੂੰ ਪਤਾ ਲੱਗਾ ਵੀ ਕਿ ਮਾਜਰੀ ਕੁੜੀ ਦੇ ਪੁਲ ਪਰ ਤੇ ਕੁੜੀ ਨੇ ਛਾਲ ਮਾਰਤੀ ਸਾਈਡ ਪਰ ਤੇ ਆ ਕੇ। ਤੇ ਸਾਨੂੰ ਕਿਸੇ ਦਾ ਫੋਨ ਆਇਆ ਸੀ, ਅਸੀਂ ਮੋਟਰ ਚੱਕੇ। ਇਹਨੂੰ ਬਚਾਉਂਦੇ ਬਚਾਉਂਦੇ ਇੱਕ ਰਾਮਪੁਰ ਪਰ ਮਾਜਰੀ ਦਾ ਮੁੰਡਾ ਹੈ, ਇਹਨੂੰ ਬਚਾਉਂਦੇ ਬਚਾਉਂਦੇ ਉਹ ਡੁੱਬ ਗਿਆ ਵਿਚਾਰਾ। ਇਹਦੀ ਅਸੀਂ ਡੈੱਡ ਬੋਡੀ ਬਾਹਰ ਕੱਢ ਲਈ। ਇਹਦੇ ਵਾਰਸ ਪਹਿਲਾਂ ਤੋਂ ਮਿਲੇ ਨਹੀਂ ਤੇ ਹੁਣ ਉਹਦੇ ਉਹਦੇ ਵਾਰਸ ਵੀ ਇੱਥੋਂ ਆ ਗਏ। ਇਹ ਕੁੜੀ ਫਤਿਹਪੁਰ ਭੰਗਾਲਾ ਦੀ ਪਤਾ ਜਾਂਦਾ ਸੀ, ਦੱਸ ਰਹੇ ਆ। ਇਹਦੇ ਵਾਰਸ ਵੀ ਹੁਣ ਆ ਗਏ ਸਰ ਜੀ।
ਸੀ ਚੱਲਦੇ ਤੇ ਮਾਰਕੀਟ 'ਚ ਤੇ ਬੈਠੇ ਹੁਣ ਬਾਹਰ ਰੱਸੇ ਰੁੱਸੇ ਲੈ ਕੇ ਉਹਨਾਂ ਨੂੰ ਬਚਾਉਣ ਆਏ ਤੇ ਕੁੜੀ ਨੂੰ ਪਤਾ ਨਹੀਂ ਕੌਣ ਹੈ ਕੌਣ ਨਹੀਂ ਕੁੜੀ, ਸਾਨੂੰ ਨਹੀਂ ਪਤਾ ਉਹਦਾ। ਉਹ ਬਚਾਉਂਦਾ ਬਚਾਉਂਦਾ ਆਪ ਡੁੱਬ ਗਿਆ ਉਹ। ਨਾਲ ਕੁੜੀ ਵੀ ਮਰ ਲਈ। ਕੁੜੀ ਤਾਂ ਮਿਲ ਗਈ, ਉਹ ਅੱਗੇ ਲੰਘ ਗਈ।
ਇਹ ਮੇਰੀ ਭੈਣ ਹੈ ਜੀ, ਇਹ ਰੁੜਕੇ ਤੇ ਆਈ ਦੀ ਜੀ।
ਜਸਵਿੰਦਰ ਦੇ ਪਰਿਵਾਰਕ ਮੈਂਬਰਾਂ ਨੇ ਦੱਸਿਆ ਕਿ ਫਤਿਹਪੁਰ ਭੰਗਾਲਾ ਦੇ ਰਹਿਣ ਵਾਲੇ ਹਨ ਅਤੇ ਉਹਨਾਂ ਦੀ ਸਿਸਟਰ ਰੁੜਕੇ ਵਿਆਹੀ ਹੋਈ ਸੀ।
ਇਹ ਝੱਲੀਆਂ ਆ ਕੇ ਛਾਲ ਮਾਰੀ ਹੈ ਜੀ ਉਰੇ ਰੋ- ਰੋਪੜ ਤੋਂ। ਬਾਕੀ ਸਾਡਾ ਪਿੰਡ ਫਤਿਹਪੁਰ ਹੈ ਜੀ। ਸਾਡੀ ਸਿਸਟਰ ਇੱਥੇ ਵਿਆਹੀ ਵੀ ਦੀ ਰੁੜਕੇ ਜੀ।
ਤੇ ਕੀ ਪ੍ਰੋਬਲਮ ਹੋਈ, ਕਿਉਂ ਛਾਲ ਮਾਰੀ?
ਇਹ ਪਤਾ ਨਹੀਂ ਕਿਆ ਗੱਲ, ਬ- ਘਰ 'ਚ ਕੋਈ ਲੜਾਈ ਝਗੜਾ ਹੋਇਆ, ਉੱਥੋਂ ਆ ਕੇ ਫਿਰ ਇੱਥੇ ਪੈਸਿਆਂ ਤੋਂ ਵੀ ਬਿਨਾਂ ਹੀ ਆਈ। ਪ੍ਰਾਹੁਣੇ ਨੇ ਫੋਨ ਆਇਆ ਵੀ ਇਦਾਂ ਕਰਕੇ ਵੀ ਵੀ ਨੱਠ ਕੇ ਚਲੇ ਗਈ, ਵੀ ਕੋਈ ਲੜ ਕੇ ਚਲੇ ਗਈ, ਲੜਾਈ ਝਗੜਾ ਹੋਇਆ।
ਬੱਚੇ ਵੀ ਨਾਲ ਸੀ? ਕੌਣ ਸੀ?
ਬੱਚੇ ਨਹੀਂ ਨਾਲ, ਬੱਚੇ ਘਰੇ ਆ।